ਹਾਂਜੀ ਦੋਸਤੋ, ਇੱਕ ਨਾ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਜ਼ਿਆਦਾਤਰ ਕਿਹਾ ਜਾਂਦਾ ਵੀ ਜਦੋਂ ਪੰਜਵਾਂ ਸੂਆ ਹੋ ਜਾਂਦਾ ਵੀ ਭਾਈ ਬੁੜੀ ਜੀ ਹੋ ਗਈ, ਵੀ ਦੂਜਾ, ਪਹਿਲਾ ਜਾਂ ਤੀਜਾ ਦਬਾਓ, ਪਰ ਅੱਜ ਆਪਾਂ ਤੁਹਾਨੂੰ ਇੱਕ ਮੱਝ ਦਿਖਾ ਰਹੇ ਹਾਂ ਵੀ ਇਹਦੀ ਸੂਏ ਦੀ ਆਪਾਂ ਗੱਲ ਕਰਦੇ ਹਾਂ ਵੀ ਕਿਹੜਾ ਸੂਆ ਮਿੱਤਰੋ ਹੁਣ ਗਾਹਾਂ ਸੂਣਾ ਤੇ ਕਿੰਨਾ ਕਿਹਨੇ ਜਿਹੜੇ ਪਿਛਲੇ ਸੂਇਆਂ ਦਾ ਦੁੱਧ ਕੱਢਿਆ ਵਾ। ਸੋ ਜੇ ਆਪਾਂ ਸਰੀਰ ਪੱਖੋਂ ਗੱਲ ਕਰੀਏ ਤਾਂ ਮਿੱਤਰੋ ਸਰੀਰ ਦੀ ਬਣਤਰ ਬਹੁਤ ਚੰਗੀ, ਥਣ ਲੇਵੇ ਦੀ ਸਾਫ਼ ਤੇ ਨਾੜਾਂ ਦੇਖੋ ਤੁਸੀਂ ਕੱਲੀ ਕੱਲੀ ਨਾੜ ਤੇ ਸਰੀਰ ਦੇ ਉੱਤੇ ਲੇਵੇ ਦੇ ਉੱਤੇ ਦਿਖਾਈ ਦਿੰਦੀ ਹੈ। ਤੇ ਵਜਣ ਬਾਈ ਕਹਿੰਦਾ ਵੀ ਜਦੋਂ ਇਹ ਸੂਣ ਦੀ ਸੂਣ ਦੇ ਨੇੜੇ ਹੁੰਦੀ ਆ ਉਦੋਂ ਭਰਦੀ ਆ ਤੇ ਬਾਅਦ ਦੇ ਵਿੱਚ ਲਿੱਸੀ ਹੋ ਜਾਂਦੀ ਆ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਇਹ ਜੇ ਆਪਾਂ ਹੁਣ ਸੂਏ ਦੀ ਗੱਲ ਕਰੀਏ, ਇਹ ਹੁਣ ਕਿਹੜਾ ਸੂਆ ਸੂੰਦੀ ਹੈ?
ਮੈਂ ਸੂਏ ਸੂਗੀ ਹੁਣ, ਸੂਗੀ ਹੁਣ, ਪਹਿਲਾਂ ਅਠਾਰਾਂ ਸੂਏ ਸੂਈ ਹੈ।
ਉੱਨਵੇਂ ਸੂਏ ਸੂ ਗਈ, ਅਠਾਰਾਂ ਸੂਏ ਸੂਈ ਹੈ।
ਹਾਂ,
ਜਿਵੇਂ ਹੁਣ ਪਸ਼ੂ ਬਰਾ ਭੰਨ ਦਿੰਦੇ ਆ,
ਨਹੀਂ ਪਰ ਤਿੰਨਾਂ ਮਹੀਨਿਆਂ ਤੋਂ ਬੋਲ ਪੈਣਾ ਇਹਨੇ, ਬੋਲ ਪੈਣਾ।
ਤਿੰਨ ਮਹੀਨਿਆਂ ਤੋਂ ਬੋਲ ਪੈਂਦੀ ਆ। ਠੀਕ ਹੈ।
ਪਹਿਲਾਂ ਦੋ ਮਹੀਨੇ ਤੋਂ ਬੋਲਦੀ ਭਰਾਉਂਦੀ ਰਹੀ, ਤੀਜੇ ਮਹੀਨੇ ਟੀਕਾ ਭਰਾ ਘਰ ਦੀ ਘਰ ਦੀ ਪਿੰਡ ਚੋਂ ਲਈ ਸੀ, ਫਿਰ ਸਾਡੇ ਰਿਸ਼ਤੇਦਾਰੀ ਜਾਵੜੀ ਉੱਥੋਂ ਮੈਂ ਲਿਆ ਸੀ, ਸਾਡੇ ਪਿੰਡੋਂ ਗਈ ਹੈ।
ਘਰੇਲੂ ਘਰ ਦੀ ਆ ਕਿ ਲਿਆਂਦੀ ਸੀ? ਠੀਕ ਹੈ, ਤੁਹਾਡੇ ਪਿੰਡੋਂ ਗਈ ਆ। ਇਹਨੇ ਮੰਨ ਲਾ ਵੀ ਪਿਛਲੇ ਸੂਇਆਂ 'ਚ ਕਿੰਨਾ ਦੁੱਧ ਕੱਢਿਆ ਜੀ?
ਪਿਛਲੇ ਸੂਏ 'ਚ ਇਹਨੇ ਕੱਢਿਆ ਜੀ ਵੀ ਸੋਲਾਂ ਕਿਲੋ ਤਾਂ ਮੈਂ ਆਪਦਾ ਚੋਇਆ ਰਿਹਾ ਗਾ, ਅੱਠ ਕਿਲੋ ਡੰਗ ਦਾ।
ਸੋਲਾਂ ਕਿਲੋ। ਮੰਨ ਲਾ ਵੀ ਕਿਹੜੇ ਸੂਏ 'ਚ ਜਿਹੜਾ ਸੋਲਾਂ ਕਿਲੋ ਕੱਢਦੀ ਰਹੀ ਹੈ?
ਮੇਰੇ ਕੋਲੇ ਜੀ ਆਈ ਇਹ ਤੇਰ੍ਹਵੇਂ ਸੂਏ।
ਠੀਕ ਹੈ। ਪਹਿਲਾਂ ਵੀ ਤੁਹਾਡੇ ਕੋਲੇ ਸੀ ਕਿ ਪਹਿਲਾਂ ਪਿੰਡ 'ਚੋਂ ਗਈ ਆ?
ਪਹਿਲਾਂ ਪਿੰਡ ਚੋਂ ਗਈ ਸੀ, ਤੇਰ੍ਹਵੇਂ ਸੂਏ ਮੇਰੇ ਕੋਲੇ ਸੂਈ ਆ।
ਪਹਿਲਾਂ ਪਿੰਡ 'ਚੋਂ ਗਈ ਆ, ਰਿਸ਼ਤੇਦਾਰੀ 'ਚ ਜਾ ਵੜੀ। ਤੇਰ੍ਹਵੇਂ ਸੂਏ ਆ ਕੇ ਤੁਹਾਡੇ ਕੋਲੇ ਸੂਈ।
ਹਾਂਜੀ ਹਾਂਜੀ,
ਠੀਕ ਹੈ। ਉਦੋਂ ਮੰਨ ਲਾ ਵੀ ਸੋਲਾਂ ਲੀਟਰ ਕੱਢਦੀ ਰਹੀ ਆ।
ਸੋਲਾਂ ਲੀਟਰ ਕੱਢਦੀ ਰਹੀ। ਹੁਣ ਇਹ ਆਪਣੀ ਹੈਗੀ ਆਪਣੇ ਸੱਤ ਮਹੀਨਿਆਂ ਦੀ ਗੱਭਣ ਆ, ਸਾਢੇ ਚਾਰ ਕਿਲੋ ਹੁਣ ਦੇ ਹੀ ਆ ਦੋਨੇ ਟਾਈਮ,
ਹਾਂ, ਇੱਕ ਟਾਈਮ ਮਿਲਦੀ ਆ। ਨਹੀਂ ਦੋਨਾਂ ਦਾ ਸਾਢੇ ਚਾਰ, ਨਾ ਅੱਠ ਨੌ ਕਿਲੋ ਦੇ ਰਹੀ ਆ।
ਇੱਕ ਟਾਈਮ ਦਾ ਅੱਠ ਨੌ ਕਿਲੋ ਹੁਣੇ ਭਾਵੇਂ ਹੁਣ ਛੱਡ ਲਓ ਕੱਟਾ।
ਠੀਕ ਹੈ। ਇਹ ਜਿਹਾ ਮਤਲਬ ਕੀ ਪਾਇਆ ਜਿਹੜਾ ਸਹੀ ਟਾਈਮ ਤੇ ਸੂੰਦੀ ਰਹੀ ਆ ਇਹ?
ਬਸ ਇਹਦੀ ਇਕੱਲੀ ਖੁਰਾਕ ਹੀ ਆ ਤੇ ਇੱਕ ਰਵਾ, ਇੱਕ ਰਵਾ ਵੀ ਰਵਾ ਚੰਗਾ।
ਠੀਕ ਹੈ। ਹਾਂਜੀ, ਹਾਂ, ਠੀਕ ਹੈ।
ਹਾਂ,
ਕਿੰਨੀ ਕੁ ਖੁਰਾਕ ਖਾਂਦੀ ਆ ਹੁਣ ਇਹ?
ਖੁਰਾਕ ਨੂੰ ਦੁੱਧ ਮਗਰ ਪਾਉਣਾ ਜਿਵੇਂ ਨੌ ਕਿਲੋ ਦਿੰਦੀ ਉਹਨੂੰ ਪੰਜ ਕਿਲੋ ਖੁਰਾਕ ਰੋਜ਼ ਦੀ।
ਦੋਨੇ ਟਾਈਮਾਂ ਦੀ ਪੰਜ ਕਿਲੋ। ਠੀਕ ਹੈ। ਹੁਣ ਜੇ ਆਪਾਂ ਇਹ ਤੋਂ ਬੱਚੇ ਕੋਈ ਕਿਹੜੇ ਲਏ ਆ, ਕੋਈ ਚੰਗਾ ਲਿਆ?
ਬੱਚੀ ਮੇਰੇ ਕੋਲ ਇੱਕ ਤਾਂ ਖੜੀ ਹੈ ਜੀ,
ਹਾਂਜੀ,
ਇਹ ਰੁਸਤਮੇ ਖਾਨ ਦੀ ਕੱਟੀ ਇਹਦੀ।
ਠੀਕ ਹੈ।
ਆਹ ਇੱਕ ਆਹ ਬੱਚਾ ਲਿਆ ਇਹਦੇ ਕੋਲ,
ਬਹੁਤ ਕੱਦ ਕਾਠ ਆ ਹਨਾ, ਬੇਲ ਫੁੱਲ ਆ ਹਨਾ ਸਭ।
ਇੱਕ ਆਹ ਤੋਂ ਬੱਚਾ ਲਿਆ, ਇਹ ਸੁਲਤਾਨ ਦੀ ਹੈ,
ਇਹ ਕਿਹੜੇ ਦੀ ਆ? ਇਹ ਸੁਲਤਾਨ ਦੀ ਹੈ। ਐਕਤੀ ਕਿਹੜਾ ਭਰਿਆ ਵਾ?
ਐਤਕੀ ਕਾਲੇ ਕਾਂਟੇ ਦਾ।
ਠੀਕ ਹੈ। ਇਹਨੂੰ ਤੋੜ ਕੇ ਦਿਖਾਓ ਜੀ ਇੱਕ ਵਾਰੀ। ਇਹ ਦੋਸਤੋ ਤਾਂ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ, ਕਈ ਭਰਾ ਕਹਿੰਦੇ ਆ ਵੀ ਪੰਜਵਾਂ ਸੂਆ ਛੇਵਾਂ ਹੋ ਗਿਆ, ਬੁੜੀ ਹੋ ਗਈ। ਸੋ ਜੇਕਰ ਮਿੱਤਰੋ ਤੁਸੀਂ ਚੰਗੀ ਸੰਭਾਈ ਰੱਖੋਗੇ, ਸਹੀ ਟਾਈਮ ਤੇ ਸੂਈ ਜਾਊਗੀ। ਵੀਹ ਵੀਹ ਸੂਏ ਮਿੱਤਰੋ ਪਸ਼ੂ ਸੂ ਪੈਂਦਾ ਹੱਸ ਕੇ, ਤੇ ਇਹਦੇ ਹਿਸਾਬ ਨਾਲ ਮੈਨੂੰ ਐ ਲੱਗਦਾ ਇਹ ਬਾਈ ਤੇਈ ਨੂੰ ਵੀ ਪਾਰ ਕਰੂਗੀ, ਜਿਹੜੇ ਹਿਸਾਬ ਨਾਲ ਇਹਦੀ ਸਰੀਰ ਦੀ ਬਣਤਰ ਹੈ। ਤੇ ਇਹ ਹੁਣ ਲਿੱਸੀ ਮੰਨ ਲਾ ਵੀ
ਦੁੱਧ ਦੇਈ ਜਾਂਦੀ ਸਾਢੇ ਚਾਰ ਕਿਲੋ ਲੱਸੀ ਹੋਣਾ, ਬੱਚਾ ਬੱਚਾ ਵੀ ਪਾਲਦੀ ਹੈ।
ਹਾਂ ਬਾਅਦ ਚ ਭਰ ਜਾਂਦੀ ਹੈ, ਬਾਅਦ ਚ ਭਰ ਜਾਂਦੀ ਹੈ।
ਹਾਂ, ਬਾਅਦ ਚ ਭਰ ਜਾਂਦੀ ਹੈ। ਹੁਣ ਇਹਨੂੰ ਦੋ ਮਹੀਨੇ ਛੱਡੂੰਗਾ ਪਹਿਲਾਂ ਆਪਦੀ ਆਪ,
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਠੰਡੀ ਸੀਲ ਫਿਰ
ਪੂਰੀ ਠੰਡੀ ਸੀ, ਜਿਵੇਂ ਮਰਜ਼ੀ ਚੋਈ ਜਾ, ਜਿਵੇਂ ਮਰਜ਼ੀ ਕੁਛ ਕਰੀਏ ਨਾ ਇਹਨੂੰ ਵਿਚਾਰੀ ਕਰਮਾ।
ਏਡੀ ਮੱਝ ਹੋਰ ਤੁਹਾਡੇ ਪਿੰਡ 'ਚ ਹੈ ਕੋਈ?
ਨਹੀਂ, ਮੇਰੇ ਹਿਸਾਬ ਨਾਲ ਨਹੀਂ ਹੋਣੀ।
ਮਤਲਬ ਤਾਂ ਜ਼ਿਲ੍ਹੇ 'ਚ ਵੀ ਨਹੀਂ ਹੋਣੀ ਹੈ ਨਾ, ਕਿਉਂਕਿ ਆਮ ਬਾਰ੍ਹਵੇਂ ਤੇਰ੍ਹਵੇਂ ਸੂਏ ਜਾ ਕੇ ਕਿਉਂਕਿ ਕੋਈ ਨਾ ਕੋਈ ਬਿਮਾਰੀ ਹੋ ਜਾਂਦੀ ਹੈ ਹਨਾ।
ਨਹੀਂ ਨਹੀਂ ਆ ਕਰਨ ਫਿਰ ਬੱਚਾ ਹੋ ਜਾਂਦੀ ਹੋ ਜਾਂਦੀ।
ਸਿੰਘੋਂ ਸੁੱਕ ਗਏ ਜਮਾਂ ਹਨਾ।
ਹਾਂ, ਸਿੰਘ ਸੁੱਕ ਗਏ।
ਹੂੰ। ਸੋ ਵੈਸੇ ਮਿੱਤਰੋ ਇਹ ਵੀਡੀਓ ਬਣਾਈ ਹੈ ਕਿਉਂਕਿ ਫਿਰ ਆਪਾਂ ਗੱਲ ਕਰਦੇ ਆ ਵੀ ਕਈ ਭਰਾ ਕਹਿੰਦੇ ਨਾ ਵੀ।
ਆ ਬੱਚਾ ਹੀ ਵਿਖਾ ਦਿਓ ਤੋਰ ਕੇ ਮਾੜਾ ਜਿਹਾ। ਹਾਂ,
ਠੀਕ ਹੈ, ਦਿਖਾ ਦਿਓ ਜੀ ਮਾੜਾ ਜਿਹਾ। ਇਹ ਜਿਹੜੀ ਇਹ ਝੋਟੀ ਫਿਰ ਮੂਹਰੇ ਸੇਲ ਕਰਨੀ ਹੈ ਕਿ ਰੱਖਣੀ ਬੱਚਿਆਂ ਦੀ ਖਾਤਰ ਲਈ?
ਨਹੀਂ, ਘਰੇ ਘ- ਬੱਚੇ ਵਾਸਤੇ ਲਈ।
ਇਹਦੀ ਜੇ ਹੋ ਸਕਿਆ ਮਿੱਤਰੋ ਆਪਾਂ ਲਾਈਵ ਚਵਾਈ ਕਰਾਂਗੇ ਵੀ ਪਹਿਲੇ ਸੂਏ ਕਿੰਨਾ ਦੁੱਧ ਕੱਢਦੀ ਹੈ। ਰੁਸਤਮੇ ਹਿੰਦ ਦੀ ਆਪ ਹੈ। ਤੇ ਗਾਹਾਂ ਇਹਦੇ ਕਿਹੜਾ ਟੀਕਾ ਲੱਗਿਆ?
ਇਹਦੇ ਦੂਜੇ ਰੁਸਤਮ ਹਿੰਦ ਦਾ ਹੀ,
ਆ
ਰੁਸਤਮ ਹਿੰਦ ਦਾ ਹੀ ਲਵਾਇਆ।
ਨਹੀਂ, ਉਹ ਮੰਨ ਲਾ ਸੀਮਨ ਉਹ ਫਿਰ ਗਲਤ ਨਹੀਂ ਕਰਿਆ ਥੋੜ੍ਹਾ ਜਿਹਾ?
ਹਾਂ, ਉਹੀ ਲਵਾਇਆ। ਨਹੀਂ, ਗਲਤ ਕਿਵੇਂ? ਰੁੱਸੇ ਤੇ ਜਾਊ ਨਾ ਫਿਰ, ਅੱਡੋ ਅੱਡੀ ਜੇ ਅੱਡੋ ਅੱਡੀ ਕਰਦੇ ਫਿਰ ਫਰਕ ਪੈਂਦਾ।
ਨਹੀਂ ਨਹੀਂ, ਉਹ ਫਿਰ ਚਲੋ ਬਾਅਦ ਚ ਆਪਾਂ ਕਰਦੇ ਹਾਂ ਇਸ ਵਿਸ਼ੇ ਤੇ ਡਿਸਕਸ। ਤੁਸੀਂ ਵੀ ਦੱਸਿਓ ਜਿਹੜੇ ਭਰਾ ਤੁਹਾਡੇ ਯੂਟਿਊਬਰ ਹੈ ਜਾਂ ਬਲੋ ਆਹ ਬਰੀਡਰ ਹੈ ਵੀ ਬਾਈ ਨੇ ਉਹੀ ਟੀਕਾ ਲੱਗਿਆ, ਤੇ ਇਹਦੇ ਬਾਰੇ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।